ਦੋਸਤੋ, ਭੈਣੋ ਤੇ ਵੀਰੋ, ਮੈਂ ਅੱਜ ਤੁਹਾਨੂੰ ਇੱਕ ਬਹੁਤ ਜ਼ਰੂਰੀ ਸੂਚਨਾ ਜਿਹੜੀ ਹੈ ਜਿਹੜੀ ਸੁਣਾਉਣਾ ਚਾਹੁੰਦਾ ਹਾਂ। ਕੱਲ ਸਾਡੇ ਗੁਰਦੁਆਰੇ ਦੇ ਵਿੱਚ, ਦਸ਼ਮੇਸ਼ ਕਲਚਰ ਸੈਂਟਰ ਦੇ ਵਿੱਚ ਇੱਕ ਫਿਲਮ ਦਿਖਾਈ ਗਈ। ਉਸ ਫਿਲਮ ਦੀ ਬੜੀ ਮਸ਼ਹੂਰੀ ਉਹਨਾਂ ਨੇ ਕੀਤੀ ਰੇਡੀਓ ਸਟੇਸ਼ਨ ਤੇ ਤੇ ਕਈ ਜਗ੍ਹਾ ਤੇ ਉਹਦੇ ਬਾਰੇ ਸੁਣਿਆ। ਅੱਗੇ ਵੀ ਕਦੇ-ਕਦੇ ਮੂਵੀ ਨਾਈਟ ਹੁੰਦੀ ਹੈ, ਜਿੱਦਾਂ ਉਹ ਚਾਰ ਸਾਹਿਬਜ਼ਾਦੇ ਲਗਾਏ ਗਏ ਸੀ ਔਰ ਉਹ ਤੇ ਪ੍ਰੋਡਕਸ਼ਨ ਸੀਗੀ ਤੇ it was a movie actually. ਤੇ ਇਸ ਵਾਰੀ ਇਹਨਾਂ ਨੇ ਕਿਹਾ ਵੀ ਇਹ ਹਾਲੀਵੁੱਡ ਸਟਾਈਲ ਮੂਵੀ ਹੈ। ਅਸੀਂ ਹਾਲੀਵੁੱਡ ਜਿਹੜਾ ਧਾਰਮਿਕ ਚੀਜ਼ ਹੈ, ਉਹਦਾ ਹਾਲੀਵੁੱਡ ਨਾਲ ਕਿਉਂ ਕੰਪੇਅਰ ਕਰਨਾ? ਸਭ ਤੋਂ ਪਹਿਲੀ ਦੀ ਗੱਲ ਇਹ ਹੈ। ਫਿਰ ਉਹ ਸੱਜਣ ਜਿਹੜਾ ਮੂਵੀ ਲੈ ਕੇ ਆਇਆ ਸੀਗਾ, ਉਹ ਆਪਣੀ ਸਪੀਚ ਦਿੰਦਾ ਇੱਕ ਦੋ ਚਾਰ ਮਿੰਟ ਵਾਸਤੇ ਤੇ ਕਹਿੰਦਾ ਹੈਗਾ ਇਹ ਡਾਕੂਮੈਂਟਰੀ ਹੈ। ਚਲੋ ਡਾਕੂਮੈਂਟਰੀ ਹੋ ਗਈ। ਡਾਕੂਮੈਂਟਰੀ ਜਿਹੜੀ ਹੈ, ਇਹ ਜਿਹੜਾ ਹੈ ਨਾ, ਮੈਨੂੰ ਇਹ ਲੱਗਿਆ ਹੈਗਾ, ਮੇਰੇ ਮੈਨੂੰ ਲੱਗਦਾ ਕਿ ਕਾਫੀ ਲੋਕਾਂ ਨੂੰ ਇਹੋ ਹੀ ਮਹਿਸੂਸ ਹੋਇਆ ਹੋਵੇਗਾ, ਕਿਉਂਕਿ ਉਹ ਜਿਹੜਾ ਉਹਨੇ ਬਾਹਰ ਡੱਬਾ ਰੱਖਿਆ ਸੀ ਪੈਸੇ ਪਾਉਣ ਵਾਸਤੇ, ਉਹਦੇ ਲੱਗੇ ਕੋਈ ਖਾਸ ਭੀੜ ਨਹੀਂ ਸੀ। ਤੇ ਲੋਕ ਸਿਆਣੇ ਨੇ, ਪਰ ਇਹਨਾਂ ਗੁਰਦੁਆਰੇ ਵਾਲਿਆਂ ਨੂੰ ਵੀ ਤੇ ਸਾਰਿਆਂ ਨੂੰ ਰਲ ਕੇ ਇਹੋ ਜਿਹੀ ਚੀਜ਼ ਨੂੰ ਪਹਿਲਾਂ ਪ੍ਰੀਵਿਊ ਕਰਨਾ ਚਾਹੀਦਾ ਵੀ ਕੀ ਹੈ ਤੇਰੇ ਕੋਲ, ਕੀ ਨਹੀਂ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਧਰਮ ਨੂੰ, ਸਿੱਖੀਜ਼ਮ ਨੂੰ ਲੋਕਾਂ ਨੇ ਇੱਕ ਬਿਜ਼ਨਸ ਦਾ ਜ਼ਰੀਆ ਬਣਾ ਲਿਆ, ਜਿੱਥੇ ਜੋ ਮਰਜ਼ੀ ਰੱਬ ਦੀ ਜਿਹੜੀ ਹੈ ਆਪਣੇ ਸਾਡੇ ਧਰਮ ਦੀ ਗੱਲ ਕਰਕੇ, ਭਾਵੇਂ ਉਹ ਹਿੰਦੂ ਹੋਵੇ, ਭਾਵੇਂ ਉਹ ਮੁਸਲਮਾਨ ਹੋਵੇ, ਮੁਸਲਮਾਨ ਵੀ ਇਹਦੇ 'ਚ ਕਈ ਰਲੇ ਨੇ, ਕਰਦੇ ਨੇ ਯੂਟਿਊਬ ਤੇ ਟਿੱਪਾ ਵਗੈਰਾ। ਇਸ ਬੰਦੇ ਨੇ ਯੂਟਿਊਬ ਤੇ ਪਾਉਣ ਦੀ ਬਜਾਏ ਇਹਨੇ ਸਮਝਿਆ ਕਿ ਗੁਰਦੁਆਰਿਆਂ 'ਚ ਜਾ ਕੇ ਕਰਦੇ ਆ ਕਿ ਚੰਗੇ ਪੈਸੇ, ਭਲੇ ਪੈਸੇ ਬਣ ਜਾਣਗੇ। ਪਰ ਅਸਲੀ ਚੀਜ਼ ਇਹ ਹੈ ਕਿ ਇੱਕ ਜ਼ਮਾਨੇ 'ਚ ਹੁੰਦਾ ਸੀਗਾ ਗੀਤੋਂ ਭਰੀ ਕਹਾਣੀ, ਉਹਦੇ 'ਚ ਕਹਾਣੀ ਹੁੰਦੀ ਸੀ ਤੇ ਨਾਲ ਗੀਤ ਸੁਣਾ ਸੁਣਾ ਕੇ ਤੁਹਾਨੂੰ ਦੱਸਦੇ ਸੀਗੇ। ਇਹਨੇ ਕੀ ਕੀਤਾ, ਫੋਟੋਆਂ ਭਰੀ ਕਹਾਣੀ, ਉਹਦੇ ਵਿੱਚ ਗੁਰੂਆਂ ਦੀਆਂ ਫੋਟੋਆਂ, ਸਭ ਤੋਂ ਪਹਿਲਾਂ ਸਾਡੇ ਦਸ ਗੁਰੂਆਂ ਦੀ ਦਾ ਵਰਣਨ ਕੀਤਾ ਕਿ ਉਹ ਕੌਣ ਸੀ, ਕਿੱਦਾਂ ਸੀ, ਤੇ ਉਹਦੇ ਬਾਅਦ ਦੇ ਵਿੱਚ ਉਹਨੇ ਜਿਹੜਾ ਹੈਗਾ ਆ ਕੋਈ ਲੜਾਈ ਦੇ ਜਿਹੜਾ ਹੈਗਾ ਆ ਫੋਟੋਆਂ ਦਿਖਾਈਆਂ, ਹਾਂਜੀ, ਗੁਰੂ ਗੋਬਿੰਦ ਸਿੰਘ ਦੀਆਂ ਤੇ ਦੂਸਰੀਆਂ। ਪਰ ਗੱਲ ਇੱਥੇ ਮੁੱਕਦੀ ਹੈ ਕਿ ਸਾਡੇ, ਮੈਂ ਗੁਰਦੁਆਰੇ 'ਚ ਦੇਖਿਆ, ਸਾਡੇ ਪੰਜ ਪੰਜ ਦਸ ਦਸ ਸਾਲ ਦੇ ਜਿਹੜੇ ਬੱਚੇ ਨੇ ਨਾ, ਉਹ ਵੀ ਇੰਨੇ ਇਨਫੋਰਮਡ ਹੈਗੇ ਨੇ ਆਪਣਾ ਧਰਮ ਦੇ ਲਈ, ਹੈਂ, ਪੂਰੀ ਉਹ ਗੁਰਬਾਣੀ ਜਿਹੜੀ ਹੈ ਪੜ੍ਹਦੇ ਨੇ, ਨਾਲ ਸਭ ਕੁਝ ਕਰਦੇ ਨੇ। ਉਹਨਾਂ ਨੂੰ ਵੀ ਇਹ ਜਿਹੜੀਆਂ ਗੱਲਾਂ ਸੁਣਾਈਆਂ, ਕੋਈ ਨਵੀਆਂ ਨਹੀਂ ਸੁਣਾਈਆਂ, ਉਹਨਾਂ ਨੂੰ ਸਭ ਪਤਾ।
ਵੱਡੇ ਸਾਡੇ ਬਜ਼ੁਰਗ, ਸਾਡੇ ਜਿਹੜੇ ਆਮ ਬੰਦੇ ਨੇ, ਬੱਚੇ ਨੇ, ਸਭ ਜਾਣਦੇ ਨੇ। ਕੋਈ ਉਹਦੇ ਚ ਉਹਨੇ ਅਨੋਖੀ ਗੱਲ ਨਹੀਂ ਸੁਣਾਈ, ਮਤਲਬ ਉਹਨੇ ਜਿੱਦਾਂ ਕਹਾਣੀ ਦੀ ਕਹਾਣੀ ਬਣਾ ਕੇ ਸੁਣਾਈ ਤੇ ਨਾਲ ਪਹਿਲਾਂ ਕਹਿ ਦਿੱਤਾ ਆ ਕਿ ਬਾਹਰ ਡੱਬਾ ਪਿਆ ਹੈ, ਤੁਸੀਂ ਇਹਦੇ ਚ ਡੋਨੇਟ ਕਰੋ, ਜਿਹਦੇ ਨਾਲ ਇਸ ਪ੍ਰੋਜੈਕਟ ਤੇ ਅਗਲੇ ਆਉਣ ਵਾਲੇ ਪ੍ਰੋਜੈਕਟਸ ਦਾ ਸਾਡੀ ਹੈਲਪ ਹੋਏਗੀ। ਤੇ ਮੈਂ ਨਹੀਂ ਚਾਹੁੰਦਾ ਕਿ ਇਹੋ ਜਿਹੀ ਜਿਹੜੀ ਹੈਗੀ ਹੈ ਪ੍ਰੋਜੈਕਟਸ ਹੋਰ ਬਣਨ। ਇੱਥੇ ਇੱਕ ਹੁੰਦੀ ਸੀ ਮਾਤਾ ਜੀ ਕਰਕੇ ਉਹਦਾ ਨਾਂ ਸੀ, ਉਹਨੇ ਵੀ YouTube ਦੇ ਉੱਤੇ ਇੱਕ ਪਹਿਲੀ ਪੌੜੀ ਦਾ ਜਪਜੀ ਸਾਹਿਬ ਦਾ ਅਰਥ ਕਰਕੇ ਦਿਖਾਇਆ ਹੋਇਆ, ਤੇ ਉਹ ਜਿਹੜੀ ਹੈਗੀ ਆ ਉਹਦਾ ਕੰਮ ਕੋਈ ਸਿੱਖੀਜ਼ਮ ਨਾਲ ਨਹੀਂ ਹੈ, ਕੁਛ ਨਹੀਂ ਹੈ, ਪਰ ਸਿਰਫ ਇਹ ਸਾਡੇ ਲੋਕਾਂ ਨੂੰ ਬੁੱਧੂ ਬਣਾ ਸੇ ਇੱਕ ਕੇ ਤੇ ਉਹਨਾਂ ਤੋਂ ਪੈਸੇ ਕਮਾਉਣ ਵਾਸਤੇ। ਹੋਰ ਤੇ ਹੋਰ ਜਿਹੜਾ ਸੈਕਸ ਗੁਰੂ ਸੀਗਾ ਮਹਾਰਿਸ਼ੀ, ਹਾਂਜੀ, ਓਸ਼ੋ, ਉਹਨੇ ਵੀ ਸਾਰਾ ਜਪਜੀ ਸਾਹਿਬ ਦੇ ਪਾਠ ਦਾ ਸਾਰਾ ਉਹਨੇ ਅਰਥ ਕੱਢੇ ਹੋਏ ਸੀ ਤੇ ਕਿਤਾਬ ਜਿਹੜੀ ਹੈਗੀ ਲਿਖੀ ਹੈਗੀ ਹੈ। ਤੇ ਦੇਖੋ ਇਹ ਸਾਡਾ ਧਰਮ ਕਿੱਧਰ ਜਾ ਰਿਹਾ। ਸਾਨੂੰ ਇਹੋ ਜਿਹੀਆਂ ਚੀਜ਼ਾਂ ਤੇ ਰੋਕਥਾਮ ਲਾਣੀ ਚਾਹੀਦੀ ਹੈ ਕਿ ਇਹ ਸਾਡਾ ਧਰਮ ਜਿਹੜਾ ਹੈ ਵਿਕਾਊ ਨਹੀਂ ਹੈਗਾ। It's not, ਇਹ ਕੋਈ ਦੁਕਾਨਦਾਰੀ ਨਹੀਂ ਹੈ। ਅਸੀਂ ਆਪਣੇ ਧਰਮ ਨੂੰ ਦੀ ਰੱਖਿਆ ਕਰਨੀ ਹੈ, ਸੰਭਾਲਣਾ ਹੈ ਤੇ ਇਹੋ ਜਿਹੇ ਜਿਹੜੇ ਆਪਰਚੁਨਿਸਟ ਲੋਕ ਨੇ ਉਹਨਾਂ ਨੂੰ ਡਿਸਕਰੇਜ ਕਰਨਾ। ਤੇ ਮੈਂ ਇਹ ਸਰ ਤੁਹਾਡੇ ਕੋਲੋਂ ਪਹਿਲਾਂ ਹੀ ਮਾਫੀ ਮੰਗਦਾ ਕਿ ਮੇਰੀ ਗੱਲ ਜੇ ਕਿਸੇ ਨੂੰ ਪਸੰਦ ਨਾ ਨਾ ਆਈ ਹੋਵੇ ਤੇ ਮੈਨੂੰ ਪਹਿਲਾਂ ਹੀ ਮਾਫ ਕਰ ਦਿਓ, ਪਰ ਮੈਂ ਇਹ ਗੱਲ ਜਿਹੜਾ ਮੇਰਾ ਵਿਚਾਰ ਹੈ ਇਹ ਚੇਂਜ ਨਹੀਂ ਹੋਣ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦਾ ਧਰਮ ਜਿਹੜਾ ਹੈਗਾ ਇਹ ਸਭ ਤੋਂ ਉੱਚਾ ਹੈ, ਤੇ ਕਿਉਂਕਿ ਸਾਡੀ ਜਿਹੜੀ ਪਹਿਲੀ ਪੌੜੀ ਹੈ ਸੁਖਮਨੀ ਆਪਣੀ ਜਪਜੀ ਸਾਹਿਬ ਦੀ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਹਦੇ ਵਿੱਚ ਸਾਰੇ ਹੀ ਦੁਨੀਆ ਦੇ ਧਰਮਾਂ ਦਾ ਨਿਚੋੜ ਨਿਕਲ ਆਉਂਦਾ ਇੱਕ ਪੌੜੀ ਦੇ ਵਿੱਚ ਕਿ ਇੱਕ ਪਰਮਾਤਮਾ ਹੈ ਤੇ ਬਾਕੀ ਜਿਹੜੇ ਦੂਸਰੇ ਨੇ ਉਹ ਡਿਸਾਈਪਲਸ ਹੈਗੇ ਨੇ, ਉਹ ਪੈਗੰਬਰ ਹੈਗੇ ਨੇ, ਸਭ ਉਹਨੇ ਉਹਦੇ ਭੇਜੇ ਹੋਏ ਨੇ। ਕੋਈ ਕਹਿੰਦਾ ਮੈਂ ਉਹਦਾ ਬੇਟਾ ਹੈਗਾ, ਕੋਈ ਕਹਿੰਦਾ ਮੈਂ ਮੈਸੇਂਜਰ ਹੈਗਾ, ਕੁਛ ਹੈਗਾ, ਪਰ ਅਸਲੀਅਤ ਦੇ ਵਿੱਚ ਇੱਕ ਰੱਬ ਹੈ, ਉਹ ਸ਼ਕਤੀ ਹੈ, ਉਹਦਾ ਕੋਈ ਰੂਪ ਆਕਾਰ ਨਹੀਂ ਹੈ, ਨਾ ਉਹ ਜਨਾਨੀ ਹੈ ਨਾ ਉਹ ਬੰਦਾ ਹੈ। ਹਾਂਜੀ, ਤੇ ਉਹ ਅਸੀਂ ਸਾਡੇ ਦਿਲਾਂ ਵਿੱਚ ਵੱਸਦਾ ਤੇ ਅਸੀਂ ਉਹਨੂੰ ਫੀਲ ਕਰ ਸਕਦੇ ਹਾਂ। ਤੇ ਜਿਹੜਾ ਹੈ ਤੁਸੀਂ ਜਿਸ ਚੀਜ਼ ਨੂੰ ਮਰਜ਼ੀ ਦੇਖ ਕੇ ਤੇ ਉਹ ਰੱਬ ਹੈ ਤੇ ਉਹ ਹੀ ਤੁਹਾਡਾ ਰੱਬ ਹੈ, ਕੋਈ ਗੱਲ ਨਹੀਂ। ਤੇ ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖਣਾ ਹੈ ਅੱਗੇ ਤੋਂ ਅਸੀਂ ਸਾਰਿਆਂ ਨੇ। ਤੇ ਜੇ ਕੋਈ ਕਮੈਂਟ ਤੁਸੀਂ ਇਹਦੇ ਤੇ ਪਾਣੇ ਹੋਣ ਤੇ ਪਾ ਸਕਦੇ ਹੋ, ਆਪਣਾ ਵਿਚਾਰ ਦੱਸ ਸਕਦੇ ਹੋ। ਤੇ ਮੈਂ ਤੁਹਾਡਾ ਸ਼ੁਕਰੀਆ ਕਰਦਾ ਮੈਨੂੰ ਸੁਣਨ ਦੇ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ।